ਜੇ ਜ਼ਮੀਨਾਂ ਰਹਿਣਗੀਆਂ ਤੇ ਪਾਣੀ ਦੀ ਗੱਲ ਕਰ ਲਾਂਗੇ, ਜੇ ਜ਼ਮੀਨਾਂ ਹੀ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਤੁਸੀਂ ਸੋਚ ਲਈ ਹੈ ਤੇ ਸਾਨੂੰ ਪਾਣੀ ਦੇ ਮੁੱਦੇ ਤੇ ਲੜਾਉਂਦੇ ਕਿਉਂ ਹੈ? ਇੱਥੇ ਕੋਈ ਅੱਲਾਹੂ ਅਕਬਰ ਵੀ ਕਹਿੰਦਾ ਤੇ ਕੋਈ ਜੈ ਸ਼ੀਆ ਰਾਮ ਵੀ ਕਹਿੰਦਾ, ਇੱਥੇ ਕੋਈ ਫਤਿਹ ਵੀ ਗਜਾਉਂਦਾ। ਆਪੋ ਆਪਣੇ ਧਰਮ ਦਾ ਨਾਰਾ ਸਾਰੇ ਬੁਲੰਦ ਕਰਦੇ, ਕਿਸੇ ਤੇ ਪਾਬੰਦੀ ਨਹੀਂ ਕਿ ਹੁਣ ਇੱਕ ਸਾਂਝੀ ਖੀਰ ਬਣ ਚੁੱਕੀ ਹੈ। ਸਾਰੇ ਦੇਸ਼ ਦੇ ਲੋਕ, ਦੇਸ਼ ਦੇ ਕਿਸਾਨ ਇਕੱਠੇ ਹੋ ਚੁੱਕੇ ਹੈ ਤੇ ਹੁਣ ਇਹ ਜਿਹੜੇ ਕਾਨੂੰਨ ਬਣਾਏ ਹੈ ਇਹ ਵਾਪਸ ਲੈਣੇ ਪੈਣੇ ਆ, ਇਸ ਤੋਂ ਬਿਨਾਂ ਇਹਨਾਂ ਨੇ ਮੁੜਨਾ ਨਹੀਂ। ਇਹ ਭੁਲੇਖਾ ਛੱਡ ਦਿੱਤਾ ਜਾਵੇ, ਕਿਸਾਨਾਂ ਦਾ ਮੋਰਚਾ ਸਫਲ ਹੋਵੇ ਤੇ ਕਿਸਾਨ ਇੱਥੋਂ ਜਿੱਤ ਦੇ ਜੈਕਾਰੇ ਲਾਉਂਦੇ ਹੋਏ ਆਪਣੇ ਘਰਾਂ ਨੂੰ, ਆਪਣੇ ਖੇਤਾਂ ਨੂੰ ਪਰਤਣ। ਕੱਚੀ ਇਸ ਚਮਕੌਰ ਦੀ ਗੜੀ ਮੂਹਰੇ ਕਿਲਾ ਦਿੱਲੀ ਦਾ ਅਸੀਂ ਝੁਕਾ ਦੇਵਾਂਗੇ। ਝੋਰਾ ਕਰੀ ਨਾ ਕਿਲੇ ਆਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦੇਵਾਂਗੇ। ਵੱਖ-ਵੱਖ ਥਾਵਾਂ ਤੋਂ ਇਸ ਕਿਸਾਨ ਮੋਰਚੇ ਵਿੱਚ ਆਪਣੀ ਹਾਜ਼ਰੀ ਲਵਾਉਣ ਵਾਸਤੇ ਪਹੁੰਚੇ ਭੈਣੋ ਤੇ ਭਰਾਓ, ਬਹੁਤ ਹੀ ਸਤਿਕਾਰਯੋਗ ਸਮੂਹ ਕਿਸਾਨ ਯੂਨੀਅਨਾਂ ਦੇ ਆਗੂ ਸਹਿਬਾਨ, ਆਓ ਸਾਰੇ ਸਰਬ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਗੁਰਫਤਿਹ ਦੀ ਸਾਂਝ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਜਿੱਥੋਂ ਤੱਕ ਆਵਾਜ਼ ਜਾਂਦੀ ਹੈ, ਸਾਰੇ ਭੈਣ ਭਰਾ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਗੁਰਫਤਿਹ ਦੀ ਸਾਂਝ ਕਰੋ। ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਵੇ ਦੋਵੇਂ ਹੱਥ ਜੋੜ ਕੇ ਮਿਲ ਕੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਅੱਜ ਆਪਾਂ ਸਾਰੇ ਜਿਸ ਵਾਸਤੇ ਦਿੱਲੀ ਦੀ ਧਰਤੀ ਤੇ ਬੈਠੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਅੱਜ ਜਿਸ ਤਰੀਕੇ ਦੇ ਨਾਲ ਜੋ ਕੇਂਦਰ ਸਰਕਾਰ ਨੇ ਕਾਨੂੰਨ ਬਣਾਏ ਹੈ, ਜੋ ਕਿਸਾਨ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ, ਆੜ੍ਹਤੀਆ ਵਿਰੋਧੀ ਹੈ, ਅੱਜ ਉਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਤੁਸੀਂ ਆਪਣੀ ਆਵਾਜ਼ ਬੁਲੰਦ ਕਰਨ ਵਾਸਤੇ ਇੱਥੇ ਪਹੁੰਚੇ ਆ। ਅੱਜ ਦਿੱਲੀ ਦਾ ਚਾਰ ਚਫੇਰਾ ਕਿਸਾਨਾਂ ਦੇ ਨਾਲ ਭਰਿਆ ਪਿਆ।
ਅੱਜ ਕੇਂਦਰ ਸਰਕਾਰ ਨੂੰ ਦੇਖ ਲੈਣਾ ਚਾਹੀਦਾ ਕਿ ਜਿਹੜੇ ਕਾਨੂੰਨ ਬਣਾਏ ਗਏ ਹੈ, ਇਹਨਾਂ ਕਾਨੂੰਨਾਂ ਨੂੰ ਜਿਨ੍ਹਾਂ ਵਾਸਤੇ ਬਣਾਇਆ ਉਹਨਾਂ ਨੇ ਐਕਸੈਪਟ ਨਹੀਂ ਕੀਤਾ। ਇਹਨਾਂ ਕਾਨੂੰਨਾਂ ਦੇ ਖਿਲਾਫ ਅੱਜ ਪੂਰੇ ਸੰਸਾਰ ਵਿੱਚ ਆਵਾਜ਼ ਉੱਠ ਰਹੀ ਹੈ। ਭਾਵੇਂ ਇਹ ਆਵਾਜ਼ Punjab ਦੀ ਧਰਤੀ ਤੋਂ ਉੱਠੀ, ਜਿਸ ਦੇ ਮੋਢੇ ਨਾਲ ਮੋਢਾ ਹਰਿਆਣਾ ਨੇ ਜੋੜਿਆ, ਤੇ ਅੱਜ ਪੂਰੇ ਭਾਰਤ ਦੀਆਂ ਵੱਖ-ਵੱਖ ਸਟੇਟਾਂ ਚੋਂ ਕਿਸਾਨ ਮਜ਼ਦੂਰ ਦਿੱਲੀ ਦੀ ਧਰਤੀ ਤੇ ਪਹੁੰਚੇ ਹੈ। ਅੱਜ ਕੇਂਦਰ ਸਰਕਾਰ ਨੂੰ ਦੇਖ ਲੈਣਾ ਚਾਹੀਦਾ। ਮੈਂ ਪਿਛਲੇ ਦਿਨਾਂ 'ਚ ਵੀ ਇਸ ਕਿਸਾਨ ਸੰਘਰਸ਼ ਦੇ ਵਿੱਚ ਸ਼ਾਮਲ ਹੋ ਕੇ ਇੱਕ ਗੱਲ ਕਹੀ ਸੀ, ਅੱਜ ਦੁਬਾਰਾ ਤੁਹਾਡੇ ਨਾਲ ਸਾਂਝੀ ਕਰਾਂ ਕਿ ਅੱਜ ਭਾਵੇਂ ਸਰਕਾਰ ਪੱਖੀ ਮੀਡੀਆ ਭਾਵੇਂ ਨਕਸਲੀ ਕਹਿ ਦੇ, ਖਾਲਿਸਤਾਨੀ ਕਹਿ ਦੇ, ਮਾਓਵਾਦੀ ਕਹਿ ਦੇ, ਕੁਝ ਕਹਿ ਕੇ ਇਸ ਸੰਘਰਸ਼ ਨੂੰ ਬਦਨਾਮ ਕਰਨਾ ਚਾਹਵੇ, ਅੱਜ ਉਹ ਇਸ ਕੰਮ ਦੇ ਵਿੱਚ ਸਫਲ ਨਹੀਂ ਹੋਣਗੇ, ਕਿਉਂਕਿ ਅੱਜ ਸਾਰੇ ਦੇਸ਼ ਦੇ ਕਿਸਾਨ ਇਕੱਠੇ ਹੋ ਚੁੱਕੇ ਆ, ਮਜ਼ਦੂਰ ਇਕੱਠੇ ਹੋ ਚੁੱਕੇ ਆ। ਉਹ ਕੇਂਦਰ ਦੀਆਂ ਇਹਨਾਂ ਨੀਤੀਆਂ ਨੂੰ ਸਮਝ ਚੁੱਕੇ ਆ ਕਿ ਇਹਨਾਂ ਗੱਲਾਂ ਦੇ ਨਾਲ ਸਾਡੇ 'ਚ ਦਰਾੜ ਪੈਦਾ ਕਰਨੀ ਚਾਹੁੰਦੇ, ਜਿਵੇਂ ਪਿਛਲੇ ਦਿਨੀ S Y L Sutlej Jamuna link ਨਹਿਰ ਦੇ ਮੁੱਦੇ ਤੇ ਹਰਿਆਣੇ ਦੇ ਵਿੱਚ ਹਰਿਆਣਾ Punjab ਨੂੰ ਵੱਖ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਤੁਹਾਡੀ ਏਕਤਾ ਨੇ ਉਸ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ। ਕਿਸਾਨਾਂ ਨੇ ਕੇਂਦਰ ਨੂੰ ਕਹਿ ਦਿੱਤਾ ਕਿ ਜੇ ਪਾਣੀ ਦੇ ਮਸਲੇ ਤੇ ਸਾਡਾ ਕੋਈ ਵਖਰੇਵਾਂ ਹੋਵੇਗਾ, ਅਸੀਂ ਬਹਿ ਕੇ ਹੱਲ ਕਰ ਲਵਾਂਗੇ, ਸਿਆਸੀ ਲੋਕਾਂ ਦੀ ਲੋੜ ਨਹੀਂ। ਜੇ ਜ਼ਮੀਨਾਂ ਰਹਿਣਗੀਆਂ ਤੇ ਪਾਣੀ ਦੀ ਗੱਲ ਕਰ ਲਾਂਗੇ, ਜੇ ਜ਼ਮੀਨਾਂ ਹੀ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਤੁਸੀਂ ਸੋਚ ਲਈ ਹੈ ਤੇ ਸਾਨੂੰ ਪਾਣੀ ਦੇ ਮੁੱਦੇ ਤੇ ਲੜਾਉਂਦੇ ਕਿਉਂ ਹੈ? ਮੈਂ ਬਹੁਤੇ ਵਿਸਥਾਰ ਵਿੱਚ ਨਹੀਂ ਜਾਣਾ, ਮੈਂ ਹੀ ਬੇਨਤੀ ਕਰਨੀ ਚਾਹੁੰਦਾ, ਕੇਂਦਰ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਕਿ Punjab ਦੇ ਕਿਸਾਨ ਚੌਲ ਲੈ ਕੇ ਚੱਲੇ, ਹਰਿਆਣੇ ਦੇ ਕਿਸਾਨਾਂ ਨੇ ਦੁੱਧ ਪਾਇਆ, ਤਾਜ਼ਾ ਦੁੱਧ ਹਰਿਆਣੇ ਚੋਂ ਰੋਜ਼ਾਨਾ ਇੱਥੇ ਆ ਰਿਹਾ। ਹੁਣ ਦੂਜੀਆਂ ਸਟੇਟਾਂ ਤੋਂ ਕੋਈ ਯੂਪੀ ਤੋਂ ਕਾਜੂ ਲੈ ਕੇ ਆ ਰਿਹਾ ਤੇ ਮੱਧ ਪ੍ਰਦੇਸ਼ ਤੋਂ ਬਦਾਮ ਲੈ ਕੇ ਆ ਰਿਹਾ, ਕੋਈ ਮਹਾਰਾਸ਼ਟਰ ਤੋਂ ਆ ਰਿਹਾ, ਕੋਈ ਆਂਧਰਾ ਪ੍ਰਦੇਸ਼ ਤੋਂ ਆ ਰਿਹਾ ਡਰਾਈ ਫਰੂਟ ਲੈ ਕੇ।
ਆ ਦਿੱਲੀ ਦੇ ਬਾਰਡਰਾਂ ਦੇ ਉੱਤੇ ਇਹਨਾਂ ਕਿਸਾਨਾਂ ਮਜ਼ਦੂਰਾਂ ਤੇ ਪੂਰੇ ਭਾਰਤ ਦੇ ਕਿਸਾਨਾਂ ਦੀ ਖੀਰ ਬਣ ਚੁੱਕੀ, ਇੱਕ ਸਾਂਝੀ ਖੀਰ। ਤੇ ਸਾਰੇ ਰਲ ਕੇ ਇੱਥੇ ਮੋਢੇ ਨਾਲ ਮੋਢਾ ਜੋੜ ਕੇ, ਇੱਥੇ ਕੋਈ ਧਰਮ ਦੀ ਗੱਲ ਨਹੀਂ, ਇੱਥੇ ਕੋਈ ਪਾਰਟੀ ਦੀ ਗੱਲ ਨਹੀਂ, ਧੜੇ ਦੀ ਗੱਲ ਨਹੀਂ, ਇੱਥੇ ਜਾਤ ਗੋਤ ਨਸਲ ਦੀ ਗੱਲ ਨਹੀਂ, ਇੱਥੇ ਸਾਰੇ ਆ ਸੰਯੁਕਤ ਮੋਰਚਾ ਕਿਸਾਨਾਂ ਨੇ ਸਾਰੀਆਂ ਜਥੇਬੰਦੀਆਂ ਵੱਲੋਂ ਸਟੇਜ ਲੱਗੀ ਹੈ। ਇੱਥੇ ਕੋਈ ਅੱਲਾਹੂ ਅਕਬਰ ਵੀ ਕਹਿੰਦਾ ਤੇ ਕੋਈ ਜੈ ਸ਼ੀਆ ਰਾਮ ਵੀ ਕਹਿੰਦਾ, ਇੱਥੇ ਕੋਈ ਫਤਿਹ ਵੀ ਗਜਾਉਂਦਾ। ਆਪੋ ਆਪਣੇ ਧਰਮ ਦਾ ਨਾਰਾ ਸਾਰੇ ਬੁਲੰਦ ਕਰਦੇ, ਕਿਸੇ ਤੇ ਪਾਬੰਦੀ ਨਹੀਂ। ਪਰ ਗੱਲ ਇੱਥੇ ਸਿਰਫ ਕਿਸਾਨ ਮਜ਼ਦੂਰ ਏਕਤਾ, ਕਿਸਾਨੀ ਹੱਕਾਂ ਦੀ ਹੈ। ਸਾਰੇ ਆਪੋ ਆਪਣੇ ਪਰਮਾਤਮਾ ਨੂੰ, ਆਪਣੇ ਧਰਮ ਨੂੰ ਸਿਜਦਾ ਕਰਦੇ ਹੋਏ ਏਕਤਾ ਦੇ ਨਾਲ ਅੱਜ ਇੱਥੇ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰ ਰਹੇ ਹੈ। ਕੇਂਦਰ ਸਰਕਾਰ ਨੂੰ ਸੋਚ ਲੈਣਾ ਚਾਹੀਦਾ ਕਿ ਹੁਣ ਇੱਕ ਸਾਂਝੀ ਖੀਰ ਬਣ ਚੁੱਕੀ ਹੈ, ਸਾਰੇ ਦੇਸ਼ ਦੇ ਲੋਕ, ਦੇਸ਼ ਦੇ ਕਿਸਾਨ ਇਕੱਠੇ ਹੋ ਚੁੱਕੇ ਹੈ ਤੇ ਹੁਣ ਇਹ ਜਿਹੜੇ ਕਾਨੂੰਨ ਬਣਾਏ ਹੈ ਇਹ ਵਾਪਸ ਲੈਣੇ ਪੈਣੇ ਆ, ਇਸ ਤੋਂ ਬਿਨਾਂ ਇਹਨਾਂ ਨੇ ਮੁੜਨਾ ਨਹੀਂ। ਇਹ ਭੁਲੇਖਾ ਛੱਡ ਦਿੱਤਾ ਜਾਵੇ ਕਿ ਇਸ ਅੰਦੋਲਨ ਨੂੰ ਲਮਕਾ ਦਿੱਤਾ ਜਾਵੇ, ਮਹੀਨਿਆਂ ਬੱਧੀ ਆਪੇ ਹੌਸਲੇ ਪਸਤ ਹੋ ਜਾਣਗੇ, ਰਾਸ਼ਨ ਪਾਣੀ ਮੁੱਕ ਜਾਊ ਤੇ ਘਰਾਂ ਨੂੰ ਤੁਰ ਜਾਣਗੇ ਉੱਠ ਕੇ। ਭੁਲੇਖਾ ਕੇਂਦਰ ਨੂੰ ਕੱਢ ਦੇਣਾ ਚਾਹੀਦਾ। ਜੇ ਕਿਸਾਨ ਛੇ ਮਹੀਨਿਆਂ ਦਾ ਰਾਸ਼ਨ ਲੈ ਕੇ Punjab ਤੋਂ ਤੁਰੇ ਸੀ ਤੇ ਸਾਲਾਂ ਦਾ ਰਾਸ਼ਨ ਪਿੰਡਾਂ 'ਚ ਇਕੱਠਾ ਹੋ ਰਿਹਾ ਤੇ ਮਗਰ ਪੁੱਜ ਰਿਹਾ। ਇੱਥੇ ਹਰ ਕੋਈ ਤੁਸੀਂ ਦੇਖ ਰਹੇ ਹੋ, ਇੱਥੇ ਚਾਹੇ ਨਗਰ ਪੰਚਾਇਤਾਂ ਨੇ, ਚਾਹੇ ਸੰਤ ਮਹਾਂਪੁਰਸ਼ ਸੰਪਰਦਾਵਾਂ ਸੰਸਥਾਵਾਂ ਨੇ, ਜਥੇਬੰਦੀਆਂ ਨੇ, ਦੇਸਾਂ ਪਰਦੇਸਾਂ ਦੇ ਵਿੱਚੋਂ ਇੱਥੇ ਕੋਈ ਲੰਗਰਾਂ ਦੀ ਸੇਵਾ, ਕੋਈ ਮੈਡੀਕਲ ਦੀ ਸੇਵਾ, ਕੋਈ ਬਸਤਰਾਂ ਦੀ ਸੇਵਾ, ਕੋਈ ਰੋਜ਼ਮਰਾ ਦੀਆਂ ਜ਼ਿੰਦਗੀ ਦੀਆਂ ਲੋੜਾਂ ਜਿਹੜੀਆਂ ਨੇ, ਵਰਤੋਂ ਦੀਆਂ ਚੀਜ਼ਾਂ, ਉਹਨਾਂ ਦੀ ਸੇਵਾ ਕਰਕੇ ਖੁਸ਼ੀ ਮਹਿਸੂਸ ਕਰ ਰਹੇ ਹੈ। ਦਿੱਲੀ ਦੇ ਵਿੱਚੋਂ ਆ ਰਹੇ ਨੇ ਲੋਕ ਨਿਕਲ ਕੇ, ਵੱਖ-ਵੱਖ ਸਟੇਟਾਂ ਚੋਂ ਆ ਰਹੇ ਨੇ, ਇੱਥੇ ਆ ਕੇ ਆਪਣਾ ਯੋਗਦਾਨ ਪਾ ਕੇ ਖੁਸ਼ੀ ਮਹਿਸੂਸ ਕਰ ਰਹੇ। ਅੱਜ ਇਦਾਂ ਦਾ ਤੀਰਥ ਬਣ ਚੁੱਕਿਆ ਇਹ ਮੋਰਚਾ ਕਿ ਹਰ ਕੋਈ ਇਸ ਮੋਰਚੇ ਵਿੱਚ ਆ ਕੇ ਆਪਣਾ ਜੀਵਨ ਸਫਲਾ ਕਰਨਾ ਚਾਹੁੰਦਾ। ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ। ਅੱਜ ਉਹਨਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ ਜਿਹੜੇ ਜ਼ਾਲਮ ਸਰਕਾਰ ਦੇ ਜ਼ੁਲਮ ਦੇ ਖਿਲਾਫ ਸ਼ਹਾਦਤਾਂ ਪਾਈਆਂ। ਮੈਂ ਉਹਨਾਂ ਦੇ ਬਚਨ ਤੁਹਾਡੇ ਨਾਲ ਸਾਂਝੇ ਕਰਕੇ ਖਿਮਾ ਮੰਗਾਂਗਾ। ਚਮਕੌਰ ਦੀ ਗੜ੍ਹੀ 'ਚ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਨਮੁਖ ਖੜੇ ਹੋ ਕੇ ਸਤਿਗੁਰ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ, ਕੱਚੀ ਇਸ ਚਮਕੌਰ ਦੀ ਗੜ੍ਹੀ ਮੂਹਰੇ ਕਿਲਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ। ਅੱਜ ਜਿਵੇਂ ਜਿਸ ਹੌਸਲੇ ਨਾਲ ਤੁਸੀਂ ਬੈਠੇ ਹੋ ਕਿ ਦਿੱਲੀ ਸਰਕਾਰ ਨੂੰ ਆਪਣੇ ਕਾਲੇ ਕਾਨੂੰਨ ਵਾਪਸ ਲੈਣੇ ਪੈਣਗੇ, ਜਿੰਨਾ ਚਿਰ ਰੱਦ ਨਹੀਂ ਕਰਦੇ ਅਸੀਂ ਘਰਾਂ ਨੂੰ ਪਰਤਣਾ ਨਹੀਂ, ਭਾਵੇਂ ਮਹੀਨਿਆਂ ਬੱਧੀ ਸਮਾਂ ਲੱਗੇ ਤੇ ਭਾਵੇਂ ਸਾਲਾਂ ਬੱਧੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ, ਸਾਹਿਬਜ਼ਾਦੇ ਕੱਚੀ ਇਸ ਚਮਕੌਰ ਦੀ ਗੜੀ ਮੂਹਰੇ ਕਿਲਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ, ਝੋਰਾ ਕਰੀ ਨਾ ਕਿਲੇ ਆਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ। ਦਾਤਾ ਵੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤਰਨਗੇ ਜੁਝਾਰ ਅਜੀਤ ਤੇਰੇ, ਟੁੱਬੀ ਮਾਰ ਕੇ ਸਰਸਾ ਦੇ ਰੋੜੇ ਅੰਦਰ ਕੱਢ ਲਵਾਂਗੇ ਸਾਰੇ ਹੀ ਗੀਤ ਤੇਰੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੇ ਗੁਰਮੁਖ ਪਿਆਰਿਓ ਜੋ ਬਚਨ ਕਹੇ ਸਨ, ਅੱਜ Punjab ਦਾ, ਹਰਿਆਣੇ ਦਾ ਬੱਚਾ ਬੱਚਾ ਨਹੀਂ, ਭਾਰਤ ਦਾ, ਦੁਨੀਆ ਭਰ ਦਾ ਜਿਹੜਾ ਕਿਸਾਨ ਮਜ਼ਦੂਰ ਹਤੈਸ਼ੀ ਬੰਦਾ ਅੱਜ ਕੱਲਾ ਕੱਲਾ ਅੱਜ ਇੱਥੇ ਆਵਾਜ਼ ਬੁਲੰਦ ਕਰ ਰਿਹਾ ਪੂਰੇ ਸੰਸਾਰ। ਜਿਹੜਾ ਇੱਥੇ ਪੁੱਜਿਆ, ਜਿਹੜਾ ਨਹੀਂ ਪਹੁੰਚ ਸਕਿਆ ਵਿਦੇਸ਼ਾਂ 'ਚ ਬੈਠਾ, ਮੈਨੂੰ ਹੁਣੇ ਪਤਾ ਲੱਗਿਆ, ਮੀਡੀਆ ਨੇ ਦੱਸਿਆ ਕਿ ਜਿਹੜੇ ਵਿਦੇਸ਼ਾਂ ਤੋਂ ਵੀਰ ਆ ਰਹੇ, ਭਾਵੇਂ ਕਰੋਨਾ ਕਰਕੇ ਫਲਾਈਟਾਂ ਬੰਦ ਨੇ, ਪਰ ਫੇਰ ਵੀ ਵਿਦੇਸ਼ਾਂ ਤੋਂ ਵੀਰ ਵੀ ਇਸ ਮੋਰਚੇ 'ਚ ਸ਼ਾਮਲ ਹੋਣ ਆ ਰਹੇ ਆ। ਉਹਨਾਂ ਨੂੰ ਏਅਰਪੋਰਟ ਤੇ ਰੋਕਿਆ ਗਿਆ ਸਰਦਾਰਾਂ ਨੂੰ ਕਿ ਮੋਰਚੇ 'ਚ ਸ਼ਾਮਲ ਹੋਣ ਵਾਸਤੇ ਵਿਦੇਸ਼ਾਂ 'ਚੋਂ, ਜਿਵੇਂ ਪਿਛਲੇ ਦਿਨਾਂ 'ਚ ਬਹੁਤ ਸਾਰੇ ਗਾਇਕ ਵੀਰ ਵਿਦੇਸ਼ਾਂ ਦੇ ਵਿੱਚੋਂ ਇਸ ਮੋਰਚੇ 'ਚ ਸ਼ਾਮਲ ਹੋਣ ਆਏ। ਪਰ ਮੈਂ ਕਹਿਣਾ ਚਾਹੁੰਦਾ, ਜਿਹੜਾ ਇੱਥੇ ਪੁੱਜਿਆ, ਜਿਹੜਾ ਨਹੀਂ ਪੁੱਜ ਸਕਿਆ, ਉਹਦੀਆਂ ਭਾਵਨਾਵਾਂ ਵੀ ਇਸ ਕਿਸਾਨ ਅੰਦੋਲਨ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਦੁਨੀਆ ਭਰ ਚੋਂ ਕਿਸਾਨ ਮਜ਼ਦੂਰ ਹਤੈਸ਼ੀ ਬੱਚਾ ਬੱਚਾ ਕਹਿ ਰਿਹਾ ਕਿ ਮਾਛੀਵਾੜੇ ਦੇ ਸੱਥਰ ਦੇ ਗੀਤ ਵਿੱਚੋਂ ਅਸੀਂ ਉੱਠਾਂਗੇ ਚੰਡੀ ਦੀ ਵਾਰ ਬਣ ਕੇ, ਜਿੰਨਾ ਸੂਲਾਂ ਨੇ ਦਿੱਤਾ ਨਾ ਸੌਣ ਤੈਨੂੰ, ਸਾਂਗ ਦਿਆਂਗੇ ਖੰਡੇ ਦੀ ਧਾਰ ਬਣ ਕੇ। ਅੱਜ ਦੁਨੀਆ ਦਾ ਬੱਚਾ ਬੱਚਾ ਕਿਸਾਨ ਹਤੈਸ਼ੀ ਜਿਹੜਾ ਉਹ ਕਹਿ ਰਿਹਾ ਕਿ ਕਾਲੇ ਕਾਨੂੰਨ ਛਾਂਗੇ ਜਾਣਗੇ, ਇਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਜਾਵੇਗਾ। ਅੱਜ ਇਹਨਾਂ ਤਿੰਨ ਕਾਨੂੰਨਾਂ ਦੀ ਗੱਲ ਆ, ਕੱਲ ਨੂੰ ਹੋਰ ਕਾਨੂੰਨ ਆ ਜਾਣਗੇ ਜੇ ਇਹਨਾਂ ਨੂੰ ਐਕਸੈਪਟ ਕੀਤਾ ਗਿਆ, ਫਿਰ ਪਰਸੋਂ ਨੂੰ ਹੋਰ ਆ ਜਾਣਗੇ। ਨਾ ਜ਼ਮੀਨਾਂ ਰਹਿਣਗੀਆਂ, ਨਾ ਫਸਲਾਂ ਰਹਿਣਗੀਆਂ। ਪਰ ਇਹ ਗੱਲ ਇਹ ਬਹਾਦਰ ਪੰਜਾਬੀ, ਬਹਾਦਰ ਕਿਸਾਨ ਵੱਖ-ਵੱਖ ਦੇਸ਼ਾਂ ਦੇ ਔਰ ਵੱਖ-ਵੱਖ ਸਟੇਟਾਂ ਦੇ ਭਾਰਤ ਦੇ ਅੰਦਰ ਜਿਹੜੇ ਇਸ ਲਈ ਆਵਾਜ਼ ਬੁਲੰਦ ਕਰ ਰਹੇ, ਹਰਗਿਜ਼ ਹੋਣ ਨਹੀਂ ਦੇਣਗੇ। ਮੈਂ ਇੱਕ ਗੱਲ ਸਾਂਝੀ ਕਰ ਦਿਆਂ, ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਰਾਜ ਇਦਾਂ ਦੇ ਹੋਣੇ ਚਾਹੀਦੇ ਆ, ਰਾਜੇ ਲੋਕ, ਬਾਦਸ਼ਾਹ ਲੋਕ ਇਦਾਂ ਦੇ ਹੋਣੇ ਚਾਹੀਦੇ ਆ। ਕਾਲ ਪੈ ਗਿਆ, ਤੇ ਗੁਰਮੁਖ ਪਿਆਰਿਓ, ਇੱਕ ਬਜ਼ੁਰਗ ਬਾਬਾ ਜਦੋਂ ਸ਼ਾਹੀ ਖਜ਼ਾਨੇ ਚੋਂ ਦਾਣੇ ਲੈਣ ਵਾਸਤੇ, ਕਿਉਂਕਿ ਸ਼ਾਹੀ ਖਜ਼ਾਨੇ ਭੰਡਾਰੇ ਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ, ਬਜ਼ੁਰਗ ਬਾਬਾ, ਉਹਦਾ ਛੋਟਾ ਜਿਹਾ ਪੋਤਾ, ਉਹਨੇ ਲਾਹ ਕੇ ਆਪਣੀ ਚਾਦਰ ਦਾਣੇ ਭਰ ਲਏ। ਦਾਣੇ ਜ਼ਿਆਦਾ ਸੀ ਕਿ ਚਾਰ ਦਿਨ ਸੌਖੇ ਲੰਘ ਜਾਣਗੇ, ਪਰ ਚੁੱਕ ਨਾ ਹੋਣ। ਇੱਕ ਆਇਆ ਸਰਦਾਰ, ਮੁੰਡਾਸਾ ਕੀਤਾ, ਉਹਨੇ ਆਖਿਆ, ਬਾਬਾ ਕੀ ਗੱਲ ਆ? ਆਖਿਆ, ਪੁੱਤਰਾ ਦਾਣੇ ਜ਼ਿਆਦਾ ਚੁੱਕੇ ਨਹੀਂ ਜਾ ਰਹੇ, ਮੈਂ ਸੋਚਿਆ ਸੀ ਚਾਰ ਦਿਨ ਸੌਖੇ ਲੰਘ ਜਾਣਗੇ। ਤੇ ਆਖਿਆ, ਕੋਈ ਨਹੀਂ ਪੁੱਤਰਾ। ਜਿਸ ਵੇਲੇ ਜਿਸ ਵੇਲੇ ਉਹ ਸਰਦਾਰ ਨੂੰ ਇਹ ਗੱਲ ਕਹੀ ਬਜ਼ੁਰਗ ਨੇ, ਤੇ ਬਜ਼ੁਰਗ ਨੂੰ ਸਰਦਾਰ ਕਹਿੰਦਾ, ਬਾਪੂ ਕੋਈ ਨਹੀਂ, ਮੈਂ ਵੀ ਤੇਰਾ ਪੁੱਤਰ ਆ। ਤੇ ਜਿਸ ਵੇਲੇ ਗੁਰਮੁਖ ਪਿਆਰਿਓ ਕਹਿ ਕੇ ਸਿਰ ਤੇ ਪੰਡ ਚੱਕ ਲਈ ਤੇ ਉਹਦੇ ਘਰ ਬਾਪੂ ਮੂਹਰੇ ਮੂਹਰੇ ਤੇ ਨੌਜਵਾਨ ਪਿੱਛੇ ਪਿੱਛੇ, ਤੇ ਜਾ ਕੇ ਜਿਸ ਵੇਲੇ ਘਰੇ ਦਾਣੇ ਸਿੱਟੇ ਤੇ ਬਜ਼ੁਰਗ ਬੜਾ ਖੁਸ਼ ਹੋਇਆ, ਕਹਿੰਦਾ, ਸਰਦਾਰਾ ਕਬਰਾਂ 'ਚ ਪੈ ਕੇ ਵੀ ਤੇਰਾ ਜੱਸ ਗਾਵਾਂਗਾ ਕਿ ਤੂੰ ਮੇਰਾ ਭਾਰ ਦਾਣੇ ਘਰ ਪਹੁੰਚਾਏ ਆ, ਦੱਸ ਤੇਰਾ ਨਾਂ ਕੀ ਆ? ਮੁੰਡਾਸਾ ਲਾਹਿਆ ਸਿਰ ਤੋਂ, ਕਲਗੀ ਜਿਹੜੀ ਸੀ ਥੋੜੀ ਠਿੱਬੀ ਹੋ ਗਈ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦੀ, ਭਾਰ ਨਾਲ ਫਿਸ ਗਈ ਸੀ। ਬਜ਼ੁਰਗ ਬਾਬਾ ਹੈਰਾਨ ਹੋਇਆ ਜਦੋਂ ਦੇਖਿਆ, ਆਖਿਆ, ਬਾਬਾ ਨਾਂ ਆ ਰਣਜੀਤ ਮੇਰਾ, ਨੇਕੀ ਆ ਕਾਰ ਮੇਰੀ, ਸਾਂਝਾ ਹੈ ਧਰਮ ਮੇਰਾ, ਕਾਬਲ ਦੀਆਂ ਕੰਧਾਂ ਤੱਕ ਪਾਉਂਦਾ ਮੈਂ ਕੂਕਰ ਹਾਂ, ਪਰ ਪਿਆਰੇ ਬਾਬਾ ਜੀ ਪਰਜਾ ਦਾ ਕੂਕਰ, ਇਹਨਾਂ ਪਰਜਾ ਦਾ ਮੈਂ ਸੇਵਾਦਾਰ, ਅਸਲ ਚੌਕੀਦਾਰ, ਅਸਲ ਸੇਵਾਦਾਰ ਹਾਂ। ਸ਼ੇਰੇ Punjab ਨੇ ਆਖਿਆ, ਬਾਬਾ ਮੈਂ ਤੁਹਾਡਾ ਸੇਵਾਦਾਰ ਪੁੱਤਰ ਹਾਂ। ਬਜ਼ੁਰਗ ਬਾਬੇ ਨੇ ਆਖਿਆ, ਕਿੱਡਾ ਪਾਪ ਹੋ ਗਿਆ ਸ਼ੇਰੇ Punjab ਮਹਾਰਾਜਾ ਸਾਹਿਬ, ਤੁਹਾਡੀ ਕਲਗੀ ਫਿਸ ਗਈ ਆ, ਕਲਗੀ ਠਿੱਬੀ ਪੈ ਗਈ ਆ। ਤੇ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਬਾਪੂ ਜੇ ਮੇਰੇ ਰਾਜ ਦੇ ਲੋਕ ਜੇ ਭੁੱਖੇ ਮਰਨ ਤੇ ਕਲਗੀਆਂ ਕੀ ਸੋਹੰਦੀਆਂ ਨੇ, ਜੇ ਮੇਰੇ ਰਾਜ ਦੇ ਲੋਕ ਰੱਜ ਕੇ ਪ੍ਰਸ਼ਾਦਾ ਛਕਣਗੇ ਉਹਨਾਂ ਤੇ ਭੁੱਖ ਦਾ ਅਸਰ ਨਹੀਂ ਹੋਵੇਗਾ, ਖੁਸ਼ਹਾਲ ਜ਼ਿੰਦਗੀ ਹੋਊ। ਜੇ ਕਲਗੀਆਂ ਦੇਣ ਵਾਲੇ ਸੁਖੀ ਹੋਣਗੇ ਤੇ ਕਲਗੀਆਂ ਵੀ ਤਾਂ ਹੀ ਸੋਭਾ ਪਾਉਂਦੀਆਂ। ਕਲਗੀਆਂ ਦਾ ਕੀ ਆ ਬਾਪੂ, ਹੋਰ ਲੈ ਆਵਾਂਗੇ, ਪਰ ਮੇਰੇ ਰਾਜ ਦੇ ਲੋਕ ਸੁਖੀ ਹੋਣੇ ਚਾਹੀਦੇ। ਇਸ ਕਰਕੇ ਗੁਰਮੁਖੋ ਰਾਜ ਉਹ ਹੁੰਦਾ, ਤਾਂ ਹੀ ਅੱਜ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਗੱਲਾਂ ਹੁੰਦੀਆਂ ਨੇ। ਜਿਹੜੇ ਰਾਜੇ ਲੋਕ, ਹਾਕਮ ਲੋਕ ਆਪਣੀ ਪਰਜਾ ਤੇ ਜ਼ੁਲਮ ਕਰਦੇ ਆ, ਉਹਨਾਂ ਨੂੰ ਇਤਿਹਾਸ ਵਿੱਚ ਹਿਟਲਰ ਤੇ ਔਰੰਗਜ਼ੇਬ ਵਾਂਗ ਯਾਦ ਕੀਤਾ ਜਾਂਦਾ। ਸੋ ਆਓ ਇਹਨਾਂ ਵਿਚਾਰਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ, ਮੰਚ ਦਾ, ਸਾਰੀਆਂ ਕਿਸਾਨ ਯੂਨੀਅਨਾਂ, ਸਾਰੇ ਏਕਤਾ ਦੀ ਲੜੀ 'ਚ ਪਰੋ ਕੇ ਇੱਥੇ ਬੈਠੇ, ਮੇਰੀ ਅਰਦਾਸ ਆ ਵਾਹਿਗੁਰੂ ਦੇ ਚਰਨਾਂ 'ਚ ਇਸੇ ਤਰ੍ਹਾਂ ਏਕਤਾ ਦੀ ਲੜੀ ਵਿੱਚ ਪਰੋ ਕੇ ਕੇਂਦਰ ਸਰਕਾਰ ਨਾਲ ਜੋ ਗੱਲਬਾਤ ਚੱਲ ਰਹੀ ਹੈ, ਸਤਿਗੁਰ ਦੇ ਅੱਗੇ ਅਰਦਾਸ ਹੈ, ਸੱਚੇ ਪਾਤਸ਼ਾਹ ਮਹਾਰਾਜ ਗੱਲਬਾਤ ਸਫਲ ਕਰੇ, ਕੇਂਦਰ ਸਰਕਾਰ ਨੂੰ ਮੰਨਣਾ ਪਵੇ, ਕਿਸਾਨਾਂ ਦਾ ਮੋਰਚਾ ਸਫਲ ਹੋਵੇ ਤੇ ਕਿਸਾਨ ਇੱਥੋਂ ਜਿੱਤ ਦੇ ਜੈਕਾਰੇ ਲਾਉਂਦੇ ਹੋਏ ਆਪਣੇ ਘਰਾਂ ਨੂੰ, ਆਪਣੇ ਖੇਤਾਂ ਨੂੰ ਪਰਤਣ। ਕੇਂਦਰ ਸਰਕਾਰ ਇਹ ਭੁਲੇਖਾ ਛੱਡ ਦੇ ਕਿ ਸ਼ਾਇਦ ਇਹ ਅੱਧ ਵਿਚਾਲੇ ਚਲੇ ਜਾਣਗੇ ਜਾਂ ਇਹ ਲਮਕਾ ਦਿੱਤਾ ਮੋਰਚਾ ਤੇ ਸ਼ਾਇਦ ਹੌਸਲੇ ਪਸਤ ਹੋ ਕੇ ਚਲੇ ਜਾਣਗੇ। ਇਹਨਾਂ ਦੇ ਹੌਸਲੇ ਪਸਤ ਹੋਣ ਵਾਲੇ ਨਹੀਂ। ਇਹਨਾਂ ਨੇ ਆ ਇੱਥੇ ਨਵਾਂ Punjab ਵਸਾ ਦਿੱਤਾ, ਨਵੇਂ ਪਿੰਡ ਵਸਾ ਦਿੱਤੇ। ਦਿੱਲੀ ਦੇ ਚਾਰ ਚੁਫੇਰੇ ਕੇਂਦਰ ਸਰਕਾਰ ਨੂੰ ਦੇਖਣੇ ਚਾਹੀਦੇ ਆ। ਤੇ ਜੇ ਪਰਜਾ, ਜੇ ਕਿਸਾਨ ਮਜ਼ਦੂਰ ਨਹੀਂ ਚਾਹੁੰਦੇ ਇਹ ਕਾਨੂੰਨਾਂ ਨੂੰ, ਤੇ ਫਿਰ ਇਹਨਾਂ ਕਾਨੂੰਨਾਂ ਤੇ ਕੇਂਦਰ ਸਰਕਾਰ ਨੂੰ ਜਿੱਦ ਨਹੀਂ ਕਰਨੀ ਚਾਹੀਦੀ। ਮੈਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਮੋਰਚੇ ਦਾ ਸੰਪੂਰਨ ਸਮਰਥਨ ਕਰਦਾ। ਪਹਿਲਾਂ ਟਿੱਕਰੀ ਬਾਰਡਰ ਵਾਲੇ ਪਾਸੇ ਗਏ ਸੀ ਨੌਂ ਤਰੀਕ ਨੂੰ ਮੈਡੀਕਲ ਕੈਂਪ ਦੀਆਂ ਸੇਵਾਵਾਂ, ਇੱਥੇ ਵੀ ਬੇਅੰਤ ਸੇਵਾਵਾਂ, ਅੱਜ ਵੀ ਡਾਕਟਰਾਂ ਦੀਆਂ ਟੀਮਾਂ ਮੈਡੀਕਲ ਸੇਵਾਵਾਂ ਨਾਲ ਨੇ। ਗੁਰੂ ਕਿਰਪਾ ਕਰੇ, ਜਿੰਨੀ ਜਿੰਨੀ ਸੇਵਾ ਜਿਹਦੇ ਹਿੱਸੇ ਆਈ ਹੈ ਉਹਨੇ ਸੇਵਾ ਕਰਨੀ ਹੈ। ਮੈਂ ਸਾਰੀਆਂ ਸੇਵਾ ਕਰ ਰਹੀਆਂ ਜਥੇਬੰਦੀਆਂ, ਮਹਾਂਪੁਰਸ਼ਾਂ, ਸੰਗਤਾਂ ਦਾ ਸਭ ਦਾ ਧੰਨਵਾਦ ਕਰਦਾ। ਔਰ ਇਹ ਸੰਯੁਕਤ ਮੋਰਚਾ, ਕਿਸਾਨ ਸੰਯੁਕਤ ਮੋਰਚਾ ਦੀ ਸਟੇਜ ਤੇ ਜਿੰਨੀਆਂ ਵੀ ਸਾਡੀਆਂ ਕਿਸਾਨ ਯੂਨੀਅਨਾਂ ਦੇ ਆਗੂ ਸਾਹਿਬਾਨ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਬੇਨਤੀ ਕਰਦਾ ਇਸੇ ਤਰ੍ਹਾਂ ਏਕਤਾ ਦੀ ਲੜੀ ਦੇ ਨਾਲ ਏਕਤਾ ਦੇ ਵਿੱਚ ਸਾਰੇ ਇੱਕ ਮੁੱਠ ਹੋ ਕੇ ਕੇਂਦਰ ਸਰਕਾਰ ਨੂੰ ਮਜਬੂਰ ਕਰ ਦਿਓ ਕਿ ਉਹਨਾਂ ਨੂੰ ਇਹ ਬਿੱਲ ਜਿਹੜੇ ਆ ਵਾਪਸ ਕਰਨੇ ਪੈਣ। ਭੁੱਲਾਂ ਚੁੱਕਾਂ ਦੀ ਖਿਮਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਗੱਜ ਕੇ ਫਤਿਹ ਬੁਲਾਓ ਤੇ ਅਗਲਾ ਪ੍ਰੋਗਰਾਮ ਸਤਿਕਾਰਯੋਗ ਪ੍ਰਬੰਧਕਾਂ ਦੇ ਪਾਸੋਂ ਸਰਵਣ ਕਰਨਾ, ਕੋਈ ਰਸਨਾ ਵਾਂਝੀ ਨਾ ਰਹੇ। ਸਤਿਗੁਰਾਂ ਨੂੰ, ਸਾਹਿਬਜ਼ਾਦਿਆਂ ਨੂੰ ਯਾਦ ਕਰਕੇ, ਕਿਉਂਕਿ ਆ ਪੋਹ ਦਾ ਮਹੀਨਾ ਤੇ ਬਾਜਾਂ ਵਾਲੇ ਸਤਿਗੁਰ ਦੀ ਕੁਰਬਾਨੀ, ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਯਾਦ ਕਰਦੇ ਹੋਏ ਬੁਲੰਦ ਆਵਾਜ਼ ਦੇ ਵਿੱਚ ਸਾਰੇ ਫਤਿਹ ਦੀ ਸਾਂਝ ਕਰਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।